ਪਤੀ ਦੇ ਨਾਲ ਕੁੱਟਮਾਰ ਦੀ ਘਟਨਾ ਦੇਖ ਬਿਮਾਰ ਦਵਾਈ ਲੈਣ ਆਈ ਮਹਿਲਾ, ਪਤਨੀ ਦੀ ਸਦਮੇ ਨਾਲ ਹੋਈ ਮੌਤ। ਜੀ ਹਾਂ, ਘਟਨਾ ਕਪੂਰਥਲਾ ਵਿੱਚ ਵਾਪਰੀ ਹੈ, ਜਿੱਥੇ ਗੋਬਿੰਦਵਾਲ ਰੋਡ ਤੇ ਸਥਿਤ ਇੱਕ ਨਿੱਜੀ ਮੈਡੀਕਲ ਸਟੋਰ ਤੋਂ ਆਈ, ਜਿੱਥੇ ਉਹ ਆਪਣੇ ਪਤੀ ਨਾਲ ਦਵਾਈ ਲੈਣ ਆਈ ਸੀ। ਇਸੇ ਦੌਰਾਨ ਉਸਦੇ ਪਿੰਡ ਦੇ ਦੋ ਵਿਅਕਤੀ, ਪਿਤਾ ਤੇ ਪੁੱਤਰ ਨੇ ਕਾਰ ਦੀਆਂ ਕਿਸ਼ਤਾਂ ਨੂੰ ਲੈ ਕੇ ਮੈਡੀਕਲ ਸਟੋਰ ਦੇ ਅੰਦਰ ਤੇ ਬਾਹਰ ਉਸਦੀ ਕੁੱਟਮਾਰ ਕੀਤੀ ਹੈ। ਇਹ ਸਾਰੀ ਘਟਨਾ ਮੈਡੀਕਲ ਸਟੋਰ ਤੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪ੍ਰਵਾਸੀ ਪਤਨੀ ਨੇ ਆਪਣੀ ਪਤ ਪੈਚ ਪ੍ਰਵਾਸੀ ਪਤੀ ਨੇ ਆਪਣੀ ਪਤਨੀ ਦੇ ਮੌਤ ਦਾ ਦੋਸ਼ ਆਪਣੇ ਪਿੰਡ ਵਿੱਚ ਰਹਿਣ ਵਾਲੇ ਪਿਤਾ ਤੇ ਪੁੱਤਰ ਤੇ ਲਗਾਇਆ ਹੈ। ਦੂਜੇ ਪਾਸੇ ਸਿਟੀ ਕਪੂਰਥਲਾ ਪੁਲਿਸ ਸਟੇਸ਼ਨ ਨੂੰ ਦੋ ਹਫ਼ਤਿਆਂ ਤੋਂ ਵੱਧ ਸਮੇਂ ਦੀ ਸ਼ਿਕਾਇਤ ਦੇਣ ਤੋਂ ਬਾਅਦ ਵੀ ਕੋਈ ਇਨਸਾਫ ਨਹੀਂ ਮਿਲਿਆ। ਹੁਣ ਪੀੜਤ ਪ੍ਰਵਾਸੀ ਪਰਿਵਾਰ ਨੇ ਮੀਡੀਆ ਰਾਹੀਂ ਪੁਲਿਸ ਦੇ ਉੱਚ ਅਧਿਕਾਰੀਆਂ ਨੂੰ ਇਨਸਾਫ ਦੀ ਅਪੀਲ ਕੀਤੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਸੀਤਲ ਸਿੰਘ।
ਹਾਂਜੀ ਸਰ, ਕੀ ਕੀ ਮਾਮਲਾ ਕੀ ਹੈ ਜਿਹੜੇ ਕਿ ਤੁਹਾਡੇ ਜੇ ਕਿ ਇਹ ਇੱਕ ਪ੍ਰਵਾਸੀ ਵੱਲੋਂ ਤੁਹਾਡੇ ਤੇ ਤੇ ਤੁਹਾਡੇ ਬੇਟੇ ਦੇ ਇਲਜ਼ਾਮ ਲ- ਲਗਾਏ ਜਾ ਰਹੇ ਹੈ, ਇਹ ਸਾਰਾ ਕੀ ਮਾਮਲਾ ਕੀ ਹੈ?
ਮਾਮਲਾ ਕੋਈ ਨਹੀਂ ਗਾ ਸਰ, ਮਾਮਲਾ ਇਹ ਸੀਗਾ, ਇਹ ਸ- ਮੇਰੇ ਪਿੰਡ ਰਹਿੰਦੇ ਸੀਗੇ, ਮੇਰੇ ਪਿੰਡ ਰਹਿੰਦੇ ਸੀਗੇ। ਇਹਨਾਂ ਨੇ ਇੱਕ ਛੋਟਾ ਹਾਥੀ ਖਰੀਦਿਆ ਸੀ। ਛੋਟਾ ਹਾਥੀ ਖਰੀਦਿਆ ਸੀਗਾ, ਜਿਹੜਾ ਇਹਨਾਂ ਦਾ ਲੋਨ ਨਹੀਂ ਸੀ ਹੁੰਦਾ, ਉਹ ਮੇਰੇ ਬੇਟੇ ਦੇ ਨਾਂ 'ਤੇ ਕਰਵਾਇਆ ਸੀਗਾ। ਮੇਰੇ ਬੇਟੇ ਦੇ ਨਾਂ ਦੇ ਉੱਤੇ ਇਹਨਾਂ ਨੇ ਕਰਾਇਆ ਸੀ ਦੋ ਲੱਖ ਪਚਵੰਜਾ ਹਜ਼ਾਰ ਰੁਪਈਆ ਅਤੇ ਇਹਨਾਂ ਨੇ ਬਾਰਾਂ ਕਿਸ਼ਤਾਂ ਦਿੱਤੀਆਂ ਜੀ। ਬਾਰਾਂ ਕਿਸ਼ਤਾਂ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਕਿਸ਼ਤ ਕੋਈ ਨਹੀਂ ਦਿੱਤੀ। ਇੱਕ ਸਾਲ ਲੰਘ ਗਿਆ, ਤੇਰਾਂ ਮਹੀਨੇ ਹੋ ਗਏ ਆ, ਇਹਨਾਂ ਨੇ ਕਿਸ਼ਤ ਸਾਨੂੰ ਕੋਈ ਨਹੀਂ ਦਿੱਤੀ। ਨਾ ਇਹਨਾਂ ਨੇ ਰੋਡ ਟੈਕਸ ਤਾਰਿਆ, ਨਾ ਹੋਰ ਕੋਈ ਪ੍ਰਦੂਸ਼ਣ ਵਗੈਰਾ, ਉਹਦਾ ਜਿਹੜਾ ਸੀਗਾ ਆਰ ਸੀ ਰੁਕੀ ਹੋਈ ਆ। ਇਹਨਾਂ ਨੂੰ ਜਦੋਂ ਕਿਸ਼ਤਾਂ ਪੁੱਛਦੇ ਸੀਗੇ, ਟਾਲ ਮਟੋਲ ਕਰੀ ਜਾਂਦੇ ਸੀਗੇ। ਅਸੀਂ ਇਹਨਾਂ ਦੇ ਕਿਸੇ ਬੰਦੇ ਨੂੰ ਗੱਡੀ ਫਾਈਨੈਂਸ ਵਾਲੇ ਨੇ ਫੜ ਲਈ ਸੀਗੀ, ਉਹਦੇ ਕੋਲੋਂ ਪੰਦਰਾਂ ਹਜ਼ਾਰ ਰੁਪਈਆ ਦੇ ਕੇ ਇਹਨਾਂ ਨੇ ਗੱਡੀ ਛਡਾ ਲਈ। ਕਤਵਾਲੀ ਦਰਖਾਸਤ ਦਿੱਤੀ ਅਸੀਂ, ਇਹਨਾਂ ਨੇ ਸਾਡੇ ਕੋਲ ਕਹਿ ਕੇ ਦਵਾਈ, ਜਿਹਦੇ ਵਿੱਚੋਂ ਇਹ ਕਤਵਾਲੀ ਜਾ ਕੇ ਉਹਨਾਂ ਦੇ ਹੱਕ ਦੇ ਵਿੱਚ ਬੋਲ ਗਏ ਵੀ ਅਸੀਂ ਪੈਸਾ ਕੋਈ ਦਿੱਤਾ ਹੀ ਨਹੀਂਗਾ। ਅਸੀਂ ਫਿਰ ਇਹਨਾਂ ਤੋਂ ਸਾਡਾ ਵਿਸ਼ਵਾਸ ਉੱਠ ਗਿਆ ਵੀ ਗੱਡੀ ਸਾਡੇ ਨਾਂ ਆ, ਕੱਲ੍ਹ ਨੂੰ ਕੋਈ ਮਾੜੀ ਹਰਕਤ ਹੋ ਜਾਵੇ ਤਾਂ ਇਹ ਫੇਰ ਵੀ ਮੁੱਕਰ ਸਕਦੇ ਆ। ਅਸੀਂ ਇਸ ਕਰਕੇ ਇਹਨਾਂ ਨੂੰ ਉੱਥੇ ਵੀ ਕਿਹਾ ਵੀ ਗੱਡੀ ਤੁਸੀਂ ਖੜ੍ਹੀ ਕਰ ਦਿਓ, ਗੱਡੀ ਖੜ੍ਹੀ ਕਰਕੇ ਤੇ ਤੁਸੀਂ ਚਾਬੀ ਸਾਂਝੇ ਬੰਦੇ ਨੂੰ ਫੜਾ ਦਿਓ, ਇਹ ਗੱਡੀ ਜਿਹੜੀ ਆਪਦੇ ਪੈਸੇ ਤਾਰੋ ਤਾਂ ਫਿਰ ਆਪਦੇ ਨਾਂ ਕਰਾ ਕੇ ਗੱਡੀ ਚਲਾਓ। ਇਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਡੇਢ ਦੋ ਮਹੀਨੇ ਇਸ ਗੱਲ ਨੂੰ ਹੋ ਗਏ ਆ, ਨਾ ਕੋਈ ਪੈਸਾ ਦਿੰਦੇ ਸੀ, ਉਲਟਾ ਸਾਨੂੰ ਧਮਕੀਆਂ ਦਿੰਦੇ ਆ। ਇਹ ਗੱਡੀ ਜਿਹੜੀ ਸੀਗੀ ਲੈ ਕੇ ਬਿਹਾਰ ਨੂੰ ਨਿਕਲ ਚੱਲੇ ਸੀ। ਇਹਦੇ ਆਪਣੇ ਪਰਿਵਾਰ ਦੇ ਵਿੱਚੋਂ ਸਾਨੂੰ ਕਿਸੇ ਬੰਦੇ ਨੇ ਫੋਨ ਕਰਕੇ ਦੱਸਿਆ ਵੀ ਅੱਜ ਇਹਨਾਂ ਨੇ ਰਾਤ ਨੂੰ ਜਿਹੜਾ ਹੈਗਾ ਗੱਡੀ ਲੈ ਕੇ ਬਿਹਾਰ ਨੂੰ ਨਿਕਲ ਜਾਣਾ ਵਾ, ਸਮੇਤ ਪਰਿਵਾਰ, ਸਮਾਨ ਇਹਨਾਂ ਨੇ ਬੰਨਿਆ ਹੋਇਆ ਵਾ। ਸਾਨੂੰ ਵਿੱਚੋਂ ਇਹਦੇ ਪਰਿਵਾਰ ਨੇ ਹੀ ਦੱਸਿਆ ਵੀ ਸਹਾਰਾ ਮੈਡੀਕਲ 'ਤੇ ਇਸ ਟਾਈਮ ਦਵਾਈ ਲੈਂਦੇ ਆ। ਅਸੀਂ ਲੱਭ ਭਾਲ ਬਹੁਤ ਇਹਦੀ ਕਰ ਰਹੇ ਸੀਗੇ। ਜਦੋਂ ਲੱਭ ਭਾਲ ਕਰਨ ਦੇ ਬਾਵਜੂਦ ਸਾਨੂੰ ਇਹ ਨਹੀਂ ਮਿਲਿਆ, ਜਦੋਂ ਅਸੀਂ ਸਹਾਰਾ ਮੈਡੀਕਲ 'ਤੇ ਗਏ ਆ, ਇਹਨਾਂ ਨੂੰ ਅਸੀਂ ਬਾਹਰ ਆਵਾਜ਼ ਮਾਰੀ ਆ, ਇਹ ਬਾਹਰ ਨਹੀਂ ਆਇਆ। ਫੇਰ ਅੰਦਰ ਆਵਾਜ਼ ਮਾਰੀ ਆ, ਇਹ ਬਾਹਰ ਨਹੀਂ ਆਇਆ। ਜਦੋਂ ਇਹਨੂੰ ਅਸੀਂ ਜਾ ਕੇ ਆਵਾਜ਼ ਮਾਰ ਕੇ ਫਿਰ ਇਹਨੂੰ ਫੜ ਕੇ ਬਾਹਰ ਲਿਆਂਦਾ, ਇਸਨੇ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਉਹਦੇ ਵਿੱਚ ਸਾਨੂੰ ਗੁੱਸਾ ਆਇਆ, ਅਸੀਂ ਇਹਦੇ ਇੱਕ ਦੋ ਚਪੇੜਾਂ ਲਾਈਆਂ।
ਚਪੇੜਾਂ ਲਾਉਣ ਦੇ ਬਾਵਜੂਦ ਜਿਹੜੀ ਇਹਦੀ ਜਨਾਨੀ ਤਿੰਨ ਮਹੀਨੇ ਤੋਂ ਬਿਮਾਰ ਚੱਲਦੀ ਸੀ, ਵੀਹ ਪੱਚੀ ਦਿਨ ਤੋਂ ਉਹਨੇ ਖਾਧਾ ਪੀਤਾ ਕੁਛ ਨਹੀਂਗਾ ਤੇ ਇਹ ਉਹਦੇ ਹਸਪੀਟਲ ਜਾ ਕੇ ਮੁੜ ਕੇ ਡੈਥ ਹੋ ਗਈ ਆ। ਡੈਥ ਹੋਣ ਦੇ ਬਾਵਜੂਦ ਇਹਨਾਂ ਨੇ ਜਿਹੜਾ ਸੀਗਾ ਡੈੱਡ ਬੋਡੀ ਘਰ ਲੈ ਗਏ। ਪਿੰਡ ਵਾਸੀਆਂ ਨੇ ਕੁਛ ਚੱਕ ਥੱਲ ਕੇ ਸਾਡੇ ਉੱਤੇ, ਮੇਰੇ ਔਰ ਮੇਰੇ ਬੇਟੇ ਦੇ ਉੱਤੇ ਦਰਖਾਸਤ ਦਵਾਤੀ। ਹੁਣ ਕਦੀ ਕਿਸੇ ਨੂੰ ਕਹਿੰਦੇ ਆ ਵੀ ਗੱਡੀ ਸਾਡੇ ਨਾਂ ਕਰਾ ਦਿਓ, ਸਾਨੂੰ ਦੋ ਲੱਖ ਦੇ ਦਿਓ, ਪੰਜ ਲੱਖ ਦੇ ਦਿਓ, ਚਾਰ ਲੱਖ ਦੇ ਦਿਓ ਜਾਂ ਦਸ ਲੱਖ ਰੁਪਈਏ ਤੱਕ ਇਹ ਮੰਗ ਕਰ ਚੁੱਕੇ ਆ ਜੀ। ਮੈਂ ਗਰੀਬ ਦਾ ਦਿਹਾੜੀਦਾਰ ਬੰਦਾ ਆ, ਜਿਹੜਾ ਕੰਮ ਵੀ ਨਹੀਂ ਕਰ ਸਕਦਾ। ਇਸ ਕਰਕੇ ਜਿਹੜਾ ਹੈਗਾ ਮੈਂ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਮੰਗਦਾ ਵੀ ਜੋ ਵੀ ਹੈ ਅਸਲੀਅਤ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਔਰ ਲੋਨ ਜਿਹੜਾ ਵਾ ਉਹ ਇਹਨਾਂ ਕੋਲੋਂ ਉਤਰਵਾਇਆ ਜਾਵੇ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
राम महतो।
ਅੱਜ ਕਿੱਥੋਂ ਦੇ ਰਹਿਣ ਵਾਲੇ ਹੋ?
डोगराबाद।
ਅੱਜ ਕੀ ਗੱਲ ਕੀ ਹੋਈ ਹੈ ਤੁਹਾਡੇ ਚ ਇਹ ਬੇਟੀ ਦੀ ਜਿਹੜੀ ਡੈਥ ਹੋਈ ਹੈ, ਤਾਂ ਕਿੱਦਾਂ ਡੈਥ ਕਿੱਦਾਂ ਹੋਈ, ਤਾਂ ਕੀ?
ये हुआ, गाड़ी लिया था किस्त पर हम, तो वो अपना नाम से कराया था, तो उसको मैं किस्त देते गया। अब उतारे था ना उतारे, मेरे नाम से था नहीं गाड़ी, तो मौके पर हम भी थे वहाँ पर, तो पकड़ना मेरा, तो मैं तो ड्राइवर रखे थे, उससे को कोई लेन देन नहीं। इसको भाई ज़बरदस्ती कूटने लगा, लड़की ने देख के घबराहट से वो लेट हो गई।
ਕਿੰਨੀ ਉਮਰ ਸੀ ਤੁਹਾਡੀ ਬੇਟੀ ਦੀ?
सत्ताईस साल।
ਬੱਚਾ ਬੁੱਚਾ ਵੀ ਸੀਗਾ?
नहीं।
ਅਤੇ ਹੁਣ ਤੁਸੀਂ ਜਿਹੜੇ ਦੋਸ਼ੀ ਜੇ ਕੁੱਟਮਾਰ ਦੇ ਕਾਰਨ ਅੱਜ ਤੁਹਾਡੀ ਬੇਟੀ ਦੀ ਤੁਸੀਂ ਕਹਿੰਦੇ ਮੌਤ ਹੋਈ ਆ, ਸਮਾਂ ਸਦਮਾ ਜਿਹੜਾ ਉਹਨੂੰ ਕਰਕੇ ਸਮਾਂ ਸਦਮੇ ਦੇ ਕਾਰਨ ਮਰੀ ਆ।
ਤਾਂ ਹੁਣ ਮੰਗ ਕੀ ਕਰਦੇ ਪੁਲਿਸ ਤੋਂ?
मांग अपना क्या, अपना तो इसका फैसला चाहिए। हमारे अगर गड्डी का है तो मेरे इंसाफ करे तो गड्डी का, गड्डी तो इसका कोई लेने देने नहीं।
ਸਿੰਘ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਖਾਲੂ ਦੇ ਜੀ ਅਸੀਂ, ਜ਼ਿਲ੍ਹਾ ਕਪੂਰਥਲੇ ਦੇ ਰਹਿਣ ਵਾਲੇ।
ਹਾਂਜੀ।
ਅਤੇ ਸਾਡੇ ਨਾਲ ਕੋਈ ਗੱਡੀ ਦਾ ਮੈਟਰ ਸੀ ਸਾਡੇ ਸਹੁਰੇ ਨਾਲ, ਅਤੇ ਸਾਡਾ ਕੋਈ ਲਿੰਕ ਨਹੀਂ ਉਹਨਾਂ ਦੀ ਗੱਡੀ ਦੇ ਵਿੱਚ, ਅਸੀਂ ਡਰਾਈਵਰ। ਅਤੇ ਕਿਸ਼ਤਾਂ ਦਾ ਮਾਮਲਾ ਹੀ ਇਹਨਾਂ ਦੇ ਨਾਲ। ਮੌਕੇ 'ਤੇ ਹੀ ਮੇਰਾ ਸਹੁਰਾ ਸਾਹਿਬ ਸੀ ਅਤੇ ਮੈਂ ਵਾਈਫ ਦੀ ਦਵਾਈ ਲੈਣ ਗਿਆ ਜੀ
ਦਵਾਈ ਕਿਹੜੀ ਜਗ੍ਹਾ ਤੋਂ ਲੈਣ ਗਏ?
ਸਹਾਰਾ ਮੈਡੀਕਲ ਤੋਂ ਜੀ।
ਓਕੇ।
ਅਤੇ ਸਾਡੇ ਨਾਲ ਕੋਈ ਮੈਟਰ ਨਹੀਂ ਸੀ ਵੀ ਕਿਸ਼ਤ ਦਾ ਲੈਣਾ ਦੇਣਾ, ਸਾਡਾ ਕੋਈ ਮੈਟਰ ਨਹੀਂ। ਅਤੇ ਉਸ ਦਿਨ ਇਹ ਆ ਕੇ ਪਿਓ ਪੁੱਤ ਅਤੇ ਸਾਨੂੰ 'ਤੇ ਵਾਰਦਾਤ ਕਰਨ ਲੱਗ ਪਏ ਅਤੇ ਉਸੇ ਦੌਰਾਨ ਮੇਰੀ ਵਾਈਫ ਦੀ ਡੈਥ ਹੋ ਗਈ ਹੈ ਜੀ। ਸਾਡੇ ਨਾਲ ਕੋਈ ਮਤਲਬ ਨਹੀਂ, ਕੋਈ ਇੰਜੈਕਟ ਮਤਲਬ ਕੁਛ ਨਹੀਂ ਚੀਜ਼ 'ਤੇ ਸਾਡੇ ਮੈਟਰ ਹੀ ਬਿਨ ਵਜ੍ਹਾ ਤੋਂ ਸਾਨੂੰ ਕੁੱਟਮਾਰ ਕੀਤੀ। ਉਸੇ ਦੌਰਾਨ ਮੇਰੀ ਵਾਈਫ ਦੀ ਮੌਤ ਹੋ ਗਈ ਹੈ ਜੀ ਮੌਕੇ 'ਤੇ ਹੀ। ਚਾਰ ਵਜੇ ਦਾ ਟਾਈਮ ਸੀ ਜੀ। ਉਸ ਦੇ ਉਸ ਚੀਜ਼ ਦੀ ਮੇਰੇ ਕੋਲ ਕੈਮਰੇ ਰਿਕਾਰਡ ਵੀਡੀਓ ਵੀ ਪਈ ਹੈ ਜੀ। ਉਸੇ ਦੌਰਾਨ ਹੀ ਮੇਰੀ ਵਾਈਫ ਦੀ ਮੌਤ ਹੋਈ ਹੈ ਜੀ। ਮੇਰੀ ਕੁੱਟਮਾਰ ਕਰਕੇ ਦੇਖ ਕੇ ਉਹਦਾ ਮ੍ਰਿਤੂ ਹੋ ਗਈ ਉੱਥੇ ਮੌਕੇ 'ਤੇ।
ਨਹੀਂ, ਇਹ ਜਿਹੜੀ ਸਾਰੀ ਘਟਨਾ ਵਾਪਰੀ, ਕਿੰਨੀ ਤਰੀਕ ਦਾ ਵਾਕਿਆ ਵਾ?
ਇਹ ਇੱਕ ਤਰੀਕ ਦੀ ਹੈ ਜੀ, ਚੌਥਾ ਮਹੀਨਾ ਇੱਕ ਤਰੀਕ ਦੀ।
ਤਾਂ ਅੱਜ ਕਿੰਨੇ ਦਿਨ ਹੋ ਗਏ ਤੁਹਾਨੂੰ?
ਪੰਜਵਾਂ ਜੀ, ਅੱਜ ਸੋਲਾਂ ਦਿਨ ਹੋ ਗਏ ਜੀ ਸਾਨੂੰ।
ਤਾਂ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਦੂਜੇ ਧਿਰ ਤੇ?
ਹਜੇ ਕੁਛ ਨਹੀਂ ਕੀਤਾ ਜੀ ਉਹਨਾਂ ਨੇ।
ਕੀ ਨਾਮ ਕੀ ਸੀ ਉਹਨਾਂ ਦਾ?
ਉਹਨਾਂ ਦਾ ਨਾਮ ਆ ਹਰਪ੍ਰੀਤ ਸਿੰਘ, ਸਾਨੂੰ ਸੀਤਲ ਸਿੰਘ ਹੈ ਜੀ।
ਤੇ ਕਿੱਥੇ ਦੇ ਰਹਿਣ ਵਾਲੇ ਹੋ?
ਇਹ ਡੋਗਰੇ ਵਾਸੀ ਦਾ ਜੀ।
ਕੀ ਕੰਮ ਕੀ ਕਰਦੇ ਹੋ?
ਕੰਮ ਡੈਰੀਆਂ ਦਾ ਕਰਦੇ ਦੁੱਧ ਦਾ।
ਤਾਂ ਇਸ ਸੰਬੰਧੀ ਕੋਈ ਨਵੀਂ ਕੰਪਲੇਂਟ ਦਿੱਤੀ ਤੁਸੀਂ?
ਨਹੀਂ ਦਿੱਤੀ, ਦੋ ਤਿੰਨ ਕੰਪਲੇਂਟਾਂ ਦੇ ਆਏ ਤੇ ਕੋਈ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਤਾਂ ਮੰਗ ਕੀ ਕਰਦੇ?
ਤੇ ਮੰਗ ਅਸੀਂ ਵੀ ਸਾਨੂੰ ਇਨਸਾਫ ਦੇ ਦੇਣ ਤੇ ਸਾਡੇ ਵਾਸਤੇ ਧੰਨਵਾਦ, ਇਹੀ ਬਸ, ਹੋਰ ਮੰਗਦੇ ਕੁਛ ਨਹੀਂ ਮੰਗਦੇ।
ਜਿਹੜੇ ਪਤਨੀ ਤੁਹਾਡੀ ਦੀ ਮੌਤ ਹੋਈ ਆ, ਉਹ ਇਹ ਜਿਹੜਾ ਤੁਹਾਨੂੰ ਕੁੱਟਮਾਰ ਕਰ ਰਹੇ ਸੀ, ਉਹ ਇੱਕ ਬਿਮਾਰ ਚੱਲ ਰਹੇ ਸੀ, ਉਸ ਉਸ ਦੌਰਾਨ ਹੀ ਹੋਈ ਆ ਉਸੇ ਟਾਈਮ?
ਹਾਂਜੀ। ਨਹੀਂ ਜੀ, ਨਹੀਂ ਜੀ, ਇਹ ਮੈਨੂੰ ਕੁੱਟਮਾਰ ਦੇਖ ਕੇ ਹਾਰਟ ਫੈਲ ਹੋ ਗਿਆ ਦਾ ਵੀ ਉਹ ਸਹਿ ਨਹੀਂ ਸਕਿਆ ਸਾਡੀ ਕੁੱਟਮਾਰ ਵੀ ਪਤੀ ਨੇ ਮਾਰਦੇ ਸਾਡਾ, ਇਸ ਕਰਕੇ ਉਹ ਥੋੜ੍ਹੀ ਜਿਹੀ ਮਤਲਬ ਦਵਾਈ ਲੈਣ ਆਏ ਸੀ ਅਤੇ ਕਮਜ਼ੋਰੀ ਕਰਕੇ ਅਸੀਂ ਦਵਾਈ ਨਹੀਂ ਲੈਣ ਆਏ। ਉਹ
ਕਰਕੇ ਕਿਤੇ ਨਾ ਕਿਤੇ ਸਦਮੇ ਕਰਕੇ ਉਹਨਾਂ ਦੀ ਡੈਥ ਹੋ
ਹਾਂਜੀ, ਉਹਨਾਂ ਦੀ ਡੈਥ ਹੋ ਗਈ ਹੈ ਜੀ।
ਅਤੇ ਕਿੱਥੇ ਦੇ ਰਹਿਣ ਵਾਲੇ ਆ ਉਹ ਜਿਹੜੇ ਜਿਨ੍ਹਾਂ ਨੇ ਹਮਲਾ ਕੀਤਾ ਤੁਹਾਡੇ?
ਉਹਨਾਂ ਨੇ ਡੋਗਰੇ ਵਾਸੀ ਹੈ ਜੀ, ਹਰਪ੍ਰੀਤ ਸਿੰਘ ਅਤੇ ਸਾਨੂੰ ਸੀਤਲ ਸਿੰਘ ਹੈ ਜੀ।
ਅਤੇ ਪੁਲਿਸ ਦੇ ਹੁਣ ਵੱਡੇ ਅਫਸਰਾਂ ਤੋਂ ਕੀ ਮੰਗ ਕਰਦੇ ਆ?
ਕਾਰਵਾਈ ਕੁਛ ਨਹੀਂ ਕੀਤਾ। ਮੰਗ ਇਨਸਾਫ ਦੇ ਦਿਓ ਵੀ ਸਾਡੀ ਵਾਈਫ ਦੀ ਡੈਥ ਹੋਈ ਆ ਤੇ ਉਸ ਦੌਰਾਨ ਸਾਡੇ ਵੀ ਇਨਸਾਫ ਕਰ ਦੇਣ ਉਹ, ਹੋਰ ਕੁਛ ਨਹੀਂ ਮੰਗ ਕਰਦੇ ਸੀ।
ਗਈ।